ਨੇ ਪ੍ਰਤਾਪ ਸਿੰਘ ਬਾਜਵਾ ਜੀ ਦੇ ਨਾਲ ਬਿਲਕੁਲ ਗੱਡੀਆਂ ਦੇ ਵਿੱਚ ਬੈਠੇ ਨੇ, ਉਹਨਾਂ ਨਾਲ ਹੈਰੀ ਮਾਨ ਨੇ, ਲਾਹੌਰ ਤੋਂ ਨੇ।
ਉਹਨਾਂ ਦਾ
ਇਸ ਤਰ੍ਹਾਂ ਦੀ ਅਹ, ਸਿਹਤ ਅਹ, ਧਰਮਸੋਤ
ਸਿਹਤ
ਕਿਸ ਤਰ੍ਹਾਂ ਲੱਗ ਰਿਹਾ ਵੀ ਜ਼ਮਾਨਤ ਨਹੀਂ ਮਿਲ ਰਹੀ, ਕਾਫੀ ਲੰਮਾ ਸਮਾਂ ਹੋ ਗਿਆ ਅਹ,
ਜਿਹੜੀਆਂ ਜਿਹੜੀਆਂ ਜ਼ਮਾਨਤਾਂ ਨੇ ਉਹ ਤੇ ਕੋਰਟਸ ਦੀਆਂ ਉਹ ਕੋਰਟ ਦਾ ਆਸ ਆਪਣੀ ਜੁਡੀਸ਼ੀਅਲ ਸਿਸਟਮ ਹੈ, ਜਿਹੜੀਆਂ ਕੋਰਟਸ ਹੈ ਉਹ ਜ਼ਰੂਰ ਹਾਂ, ਸਾਨੂੰ ਇਸ ਗੱਲ ਦੀ ਵੀ ਆਸ ਹੈ ਕਿ ਜਿਸ ਤਰ੍ਹਾਂ ਜਨਮ ਦਾ ਕੰਮ ਕਰ ਰਹੇ ਅਰੋੜਾ ਜੀ, ਉਹਨਾਂ ਦੀਆਂ F I R ਜਿਹੜੀਆਂ ਨੇ ਕੁਐਸ਼ ਹੋ ਅਸੀਂ ਇਸ ਤਰ੍ਹਾਂ
ਖੋਲ੍ਹ ਕੇ ਰੱਖੀ ਜੀ। ਅ, ਬਾਜਵਾ ਸਾਹਿਬ, ਅੱਜ ਮੁੱਖ ਮੰਤਰੀ ਪੰਜਾਬ ਨੇ ਇੱਕ ਵਾਰ ਫੇਰ ਮੀਟਿੰਗ ਲਈ ਸੱਦਾ ਦਿੱਤਾ ਅ, ਪੰਜਾਬ ਦੇ ਕਿਸਾਨਾਂ ਨੂੰ।
ਜੋ ਕੁਝ ਮੁੱਖ ਮੰਤਰੀ ਨੇ ਪਹਿਲੇ ਹੁਣ ਕਿਸਾਨ ਲੀਡਰ ਨੂੰ ਅਸੀਂ ਇਹ ਤਾਂ ਨਹੀਂ ਕਵਾਂਗੇ ਨਾ, ਬਟ ਜਿਹੜਾ ਟਰੈਕ ਰਿਕਾਰਡ ਹੈ ਕਿਸਾਨਾਂ ਦਾ, ਉਹਦਾ ਅੰਦਾਜ਼ਾ ਲਾ ਜੋ ਵੀ ਇਹ ਫੈਸਲਾ ਕਰਨਗੇ, ਅਸੀਂ ਤਾਂ ਹਮੇਸ਼ਾ ਕਿਸਾਨਾਂ ਦੇ ਨਾਲ ਹਾਂ।
ਹੂੰ ਜੀ।
ਲੇਕਿਨ ਇਹ ਤਾਂ ਜ਼ਰੂਰ ਕਹੂੰਗਾ ਕਿ ਵਾਰੀ ਵਾਰੀ ਇਹ ਜਿਸ ਹਿਸਾਬ ਦੇ ਨਾਲ ਦੋਨੋਂ ਬਾਰਡਰਾਂ ਤੋਂ, ਗਨੌਰੀ ਤੇ ਦੂਜਾ ਜਿਹੜਾ ਸ਼ੰਭੂ ਬਾਰਡਰ ਤੋਂ, ਅਜੇ ਤੱਕ ਕਿਸਾਨਾਂ ਦੀਆਂ ਟਰਾਲੀਆਂ ਨਹੀਂ ਲੱਭ ਰਹੀਆਂ,
ਠੀਕ। ਠੀਕ ਹੋ ਗਿਆ, ਠੀਕ।
ਹੂੰ
ਉਹਨਾਂ ਦੇ ਮੰਜੇ ਨਹੀਂ ਲੱਭ ਰਹੇ, ਉਹਨਾਂ ਦੇ ਬਿਸਤਰੇ ਨਹੀਂ ਲੱਭ ਰਹੇ, ਉੱਥੋਂ ਦੇ ਗੈਸ ਜਿਹੜੇ ਉਹਨਾਂ ਦੇ ਸਿਲੰਡਰ ਨੇ ਉਹ ਨਹੀਂ ਲੱਭ ਰਹੇ, ਏਸੀ ਨਹੀਂ ਲੱਭ ਰਹੇ। ਅਜੇ ਤੱਕ ਤੇ ਪਹਿਲੇ ਮਿਲਣ ਤੋਂ ਪਹਿਲੇ ਤੇ ਮੇਰਾ ਖਿਆਲ ਘੱਟ ਤੋਂ ਘੱਟ ਗਰੀਬ ਕਿਸਾਨਾਂ ਦਾ ਜਿਹੜਾ ਮਾਲ ਹੈ ਉਹ ਤੇ ਵਾਪਸ ਕਰ ਦਿਓ।
ਹਾਂਜੀ ਹਾਂਜੀ ਬਾਈ ਜੀ।
ਹੂੰ
ਪੁਲਿਸ ਤੇ ਲੋਕਾਂ ਦਾ ਮਾਲ ਸੁਰੱਖਿਅਤ ਕਰਨ ਵਾਸਤੇ ਹੁੰਦੀ ਕਿ ਲੁੱਟਣ ਵਾਸਤੇ ਹੁੰਦੀ?
ਵਧੀਆ ਜੀ ਵਧੀਆ।
ਹੂੰ
ਮੈਨੂੰ ਪਹਿਲੇ ਹੀ ਮੈਨੂੰ ਅਫਸੋਸ ਦੀ ਗੱਲ ਹੈ ਇਹ ਇਸ ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ, ਇਹ ਤੇ ਬਗਾਨਿਆਂ ਦੀ
ਥੋੜਾ ਡਾਊਨ ਕਰੋ ਸ਼ੀਸ਼ਾ ਜੀ। ਜੀ ਬਿਲਕੁਲ। ਹੂੰ
ਠੀਕ ਹੈ, ਕਰੋ ਨਾ ਫਰੀ ਹੋ ਜਾਣ ਥੋੜ੍ਹੇ ਜਿਹੇ।
ਮਦਦ ਕਰਨ ਵਾਲੇ ਲੋਕ ਨੇ। ਪੰਜਾਬੀ ਤੇ ਵਰਲਡ ਓਵਰ ਬਗਾਨਿਆਂ ਦੀ ਮਦਦ ਕਰਨ ਵਾਲੇ, ਇੱਥੇ ਤੁਸੀਂ ਆਪਣੇ ਉਹ ਵੀ ਕਿਸਾਨ ਤੇ ਖੇਤ ਮਜ਼ਦੂਰ ਆਪਣੇ ਹੱਕਾਂ ਵਾਸਤੇ ਲੜਾਈ ਲੜਦੇ ਹੋਏ ਆਪਣੀਆਂ ਟਰਾਲੀਆਂ ਲੈ ਕੇ ਗਏ, ਆਪਣੇ ਮੰਜੇ ਲੈ ਕੇ ਗਏ, ਆਪਣੇ ਉੱਥੇ ਬਿਸਤਰੇ ਲੈ ਕੇ ਗਏ, ਆਪਣੇ ਵਾਸਤੇ ਜੋ ਪ੍ਰੋਵੀਜ਼ਨ ਪੱਖਿਆਂ ਦਾ, ਦੂਸਰਾ ਚੌਥਾ ਕੱਪੜਿਆਂ ਦਾ ਲੈ ਕੇ ਗਏ।
ਆਵਾਂਗੇ। ਹਾਂਜੀ, ਠੀਕ ਹੈ, ਕਰ ਦਿੰਦਾ। ਹੋਰ ਸਰ? ਵਧੀਆ ਵਧੀਆ।
ਅਸੀਂ ਸੇਫ ਕਸਟਡੀ ਤੇ ਕੀ ਦੇਣੀ, ਅਸੀਂ ਉਹ ਸਮਾਨ ਹੀ ਲੁੱਟ ਲਿਆ ਜੀ।
ਹੂੰ
ਐਂਡ ਇਹਦੇ ਵਿੱਚ ਬਹੁਤੇ ਲੋਕ ਤੇ ਇਹਨਾਂ ਦੀ ਪਾਰਟੀ ਜਿਹੜੀ ਇਸ ਟਾਈਮ ਰੂਲਿੰਗ ਪਾਰਟੀ, ਇਹਨਾਂ ਦੇ ਲੋਕ ਨੇ।
ਤੁਸੀਂ ਵੇਖੋ, ਜਿਹੜੇ ਅਸਲ ਕਲਪਰੇਟਸ ਨੇ, ਜਿਹੜੇ ਅਸਲ ਦੋਸ਼ੀ ਨੇ, ਉਹਨਾਂ ਨੂੰ ਪੁੱਛ ਹੀ ਕੋਈ ਨਹੀਂ ਰਿਹਾ, ਐਵੇਂ ਫਰਜ਼ੀ ਲੋਕਾਂ ਦੇ ਨਾਂ ਪਾਈ ਜਾਂਦੇ।
ਹੂੰ
ਪਤਾ ਸਾਰਿਆਂ ਨੂੰ ਹੀ ਹੈ।
ਹੂੰ
ਸਾਰਾ ਇਹ ਹਲਕਾ ਜਿਹੜਾ ਹੈ, ਜਿਸ ਹਲਕੇ ਦੇ ਵਿੱਚੋਂ ਇਹ ਹੋਇਆ, ਘਨੌਰ ਹੈ, ਸਨੌਰ ਹੈ, ਪਟਿਆਲਾ ਹੈ, ਹਰ ਪਿੰਡ ਵਾਲਿਆਂ ਨੂੰ ਪਤਾ ਕਿ ਕਿਹੜੇ ਬੰਦਿਆਂ ਨੇ ਸਾਡੀਆਂ ਟਰਾਲੀਆਂ ਤੇ ਸਾਡਾ ਸਮਾਨ ਕੱਢਿਆ।
ਹੂੰ
ਬਟ ਉਹ ਕਹਿੰਦੇ ਅਸੀਂ ਮਜਬੂਰ ਹਾਂ ਜੀ, ਸਾਡੀ ਕੋਈ ਸੁਣਵਾਈ ਹੈ।
ਹੂੰ
ਪੁਲਿਸ ਨੇ ਨਾਲ ਰਲ ਕੇ ਕੰਮ ਕੀਤਾ। ਸਾਰਿਆਂ ਨੂੰ ਅਫਸੋਸ ਦੀ ਗੱਲ ਹੈ, ਪੰਜਾਬ ਪੁਲਿਸ ਦੀ ਬੜੀ ਇੱਕ ਚੰਗੀ ਰੈਪੂਟੇਸ਼ਨ ਕਿਸੇ ਟਾਈਮ ਸੀ, ਆਹ ਜਿਹੜਾ ਹੁਣ ਕੰਮ ਕਰ ਲਏ ਤੇ ਐਂ ਜਾਪਦਾ ਜਿਸ ਤਰ੍ਹਾਂ ਮਲੀਸ਼ੀਆ, ਪ੍ਰਾਈਵੇਟ ਮਲੀਸ਼ੀਆ ਹੁੰਦਾ, ਜਿਸ ਤਰ੍ਹਾਂ ਅਫਗਾਨਿਸਤਾਨ ਦੇ ਵਿੱਚ ਤਾਲਿਬਾਨ ਕੰਮ ਕਰਦਾ।
ਹੂੰ ਹੂੰ
ਇਹਦੇ ਵਿੱਚ ਫਿਰ ਕੀ ਆਦਮੀਆਂ ਦੀ ਅਸੀਂ ਜ਼ਿੰਦਗੀ ਸੁਰੱਖਿਅਤ ਕਰ ਸਕਦੇ ਹਾਂ? ਮੇਰਾ ਖਿਆਲ ਬੜਾ ਅਨਫੋਰਚੂਨੇਟ ਹੈ। ਪੰਜਾਬ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਮੈਂ ਇਹੀ ਗੱਲ ਕਹਾਂਗਾ ਕਿ ਤੁਸੀਂ ਤਗੜੇ ਹੋ ਕੇ ਪਹਿਲੇ ਪੰਜਾਬ ਪੁਲਿਸ ਦੀ ਇਮੇਜ ਸੁਧਾਰੋ।
ਜੀ।
ਡਰੱਗਸ ਦੇ ਵਿੱਚ ਵੀ, ਲਾਅ ਐਂਡ ਆਰਡਰ ਦੇ ਵਿੱਚ ਵੀ, ਜਿਹੜੇ ਵੱਡੇ ਪੈਮਾਨੇ ਤੇ ਗੁੰਡਾਗਰਦੀ ਹੋ ਰਹੀ ਹੈ, ਉਹਦੇ ਵਿੱਚ ਬੇਸਿਕਲੀ ਤੇ ਪੁਲਿਸ ਜੇ ਚਾਹੁੰਦੀ ਹੋਏ, ਇਮਾਨਦਾਰ ਹੋਏ, ਜੇ ਪੰਜਾਬ ਦੀ ਬਿਹਤਰੀ ਚਾਹੁੰਦੀ ਹੋਏ, ਤੇ ਇਹ ਹਾਲਾਤ ਪੰਜਾਬ ਪੁਲਿਸ ਹਫ਼ਤੇ ਸੁਧਾਰ ਸਕਦੀ ਜੇ ਸੁਧਾਰਨਾ ਚਾਹਣ। ਬਟ ਮੈਨੂੰ ਇਹ ਲੱਗਦਾ ਕਿ ਭਗਵੰਤ ਮਾਨ ਦੀ ਲੀਡਰਸ਼ਿਪ ਥੱਲੇ ਲੋਕਾਂ ਨੂੰ ਫੇਥ ਹੀ ਹੈ ਨਾ ਉਹਦੇ ਕੋਲ ਨਾ ਉਹਦੇ ਕੋਲ ਵਕਤ ਹੈ, ਨਾ ਪੁਲਿਸ ਨੂੰ ਪਤਾ, ਸਾਨੂੰ ਪੁੱਛਣ ਵਾਲਾ ਹੀ ਕੋਈ ਨਹੀਂ।
ਹੂੰ ਸਤਾਈ ਦੇ ਵਿੱਚ ਕੋਈ ਜੇਲ੍ਹਾਂ ਨਵੀਆਂ ਬਣਨਗੀਆਂ?
ਇਸੇ ਗੱਲ
ਸਤਾਈ ਦੇ ਵਿੱਚ ਸਰਕਾਰ ਬਣੂਗੀ ਜਦੋਂ ਕੋਈ?
ਇਸ ਤਰ੍ਹਾਂ ਪਹਿਲੇ ਸਤਾਈ ਤੇ ਆ ਲੈਣ, ਸਤਾਈ ਤੇ ਆ ਲੈ, ਪਹਿਲੇ ਪੰਜਾਬ ਨੂੰ ਤਾਂ ਆਜ਼ਾਦ ਕਰਾ ਲਈਏ ਨਾ ਪਹਿਲਾਂ।
ਹੂੰ ਓਕੇ।
ਜਦੋਂ ਪੰਜਾਬ ਆਜ਼ਾਦ ਹੋਏਗਾ, ਸਾਨੂੰ ਜੇਲ੍ਹਾਂ ਨਵੀਆਂ ਬਣਾਉਣ ਦੀ ਲੋੜ ਹੀ ਨਾ ਪਏ।
ਜੀ।
ਅਸੀਂ ਚਾਹੁੰਦੇ ਕਿ ਪੰਜਾਬ ਜਿਸ ਕਿਸਮ ਦੀ ਧਰਤੀ ਹੈ, ਉੱਥੇ ਕੋਈ ਜੇਲ੍ਹ 'ਚ ਹੋਣਾ ਹੀ ਨਹੀਂ ਚਾਹੀਦਾ। ਨਵੀਆਂ ਜੇਲ੍ਹਾਂ ਦੀ ਤੇ ਗੱਲ ਹੀ ਵੱਖਰੀ ਹੈ, ਜੇਲ੍ਹ 'ਚ ਹੀ ਨਹੀਂ ਕੋਈ ਹੋਣਾ ਚਾਹੀਦਾ।
ਓਕੇ
ਅਨਫੋਰਚੂਨੇਟ, ਪਹਿਲੇ ਇਹਨਾਂ ਨੂੰ ਪੰਜਾਬ ਨੂੰ ਰਾਹਤ ਦਵਾਈਏ। ਹੱਥ ਜੋੜ ਕੇ ਪੰਜਾਬੀਆਂ ਨੂੰ ਮੇਰੀ ਅਪੀਲ ਹੈ ਕਿ ਆਓ ਇਕੱਠੇ ਹੋਵੋ, ਇਹਨਾਂ ਨੂੰ ਇੱਥੋਂ ਕੱਢੀਏ। ਬਹੁਤ ਵੱਡਾ ਪੋਲੀਟੀਕਲ ਬਲੰਡਰ ਤੁਹਾਡੇ ਕੋਲ ਹੋ ਗਿਆ ਇਸ ਕਿਸਮ ਦੇ ਬੰਦੇ ਜਿਹੜੇ ਨੇ, ਇਹ ਤੁਸੀਂ ਉਹਨਾਂ ਦੇ ਹੱਥ 'ਚ ਰਾਜ ਦੇ ਦਿੱਤਾ ਜਿਨ੍ਹਾਂ ਨੂੰ ਕੋਈ ਪਿੰਡ ਦਾ ਮੈਂਬਰ ਬਣਾ ਕੇ ਰਾਜ਼ੀ ਨਹੀਂ, ਉਹ ਇਸ ਟਾਈਮ ਸਰਕਾਰਾਂ ਰਨ ਕਰਦੇ।
ਜੀ। Thank you Bajwa Sahib.